ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਤੇਨ ਸਿੰਘ ਭਾਈ ਅਮਰਪਾਲ ਸਿੰਘ ਦਾ ਚਾਚਾ ਪੋਹਿਆ ਹਾਂ ਅੱਜ ਸਾਨੂੰ 11 ਵਜੇ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੋਂ ਮੁੜ ਕੇ ਬਾਅਦ ਚ ਭਾਈ ਸਰਬਜੀਤ ਸਿੰਘ ਖਾਲਸਾ ਦੇ ਤਰੁ ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਮੁਲਾਕਾਤ ਲੋਕ ਸਭਾ ਸਪੀਕਰ ਦੇ ਨਾਲ ਹੋਈ ਹੈ ਤੇ ਉਹਨਾਂ ਨੇ ਜਿਹੜੀ 5 ਜੁਲਾਈ ਨੂੰ ਉਹਨਾਂ ਨੂੰ ਪਹੁੰਚ ਪਾਉਣ ਦਾ ਜਿਹੜਾ ਵਾਅਦਾ ਕੀਤਾ ਵਾ ਤੇ 5 ਜੁਲਾਈ ਨੂੰ ਜੇੜੀ ਪਹੁੰਚ ਚੁੱਕੀ ਜਾ ਰਹੀ ਹੈ ਦੇਖੋ ਜੀ ਸਾਰੇ ਜਿੰਨੇ ਵੀ ਲੋਕੋ ਇਹ ਸਮੇਂ ਦੀ ਟੀਕ ਕਰੇ ਸਾਰਿਆਂ ਨੂੰ ਬੜੀ ਖੁਸ਼ੀ ਆ ਪਰਿਵਾਰ ਨੂੰ ਤੇ ਦੇਖੋ ਖੁਸ਼ੀ ਹੁੰਦੀ ਹੈ ਇਹ ਮੌਕੇ ਦੀ ਪਰ ਅਸੀਂ ਤੇ ਜਿਹੜਾ ਚਾਹੁੰਦੇ ਸੀ ਕਿ ਪਹਿਲਾਂ ਹੀ ਹੋ ਜਾਣਾ ਚਾਹੀਦਾ ਦੂਜੇ ਮੈਂਬਰਾਂ ਦੇ ਨਾਲ ਹੀ ਸੋਚ ਚੁੱਕਾਈ ਜਾਣੀ ਚਾਹੀਦੀ ਪਰ ਚਲੋ ਦੇਰ ਆਈ ਦੁਰਸਤਾਏ ਦੇਖੋ ਪਤਾ ਨਹੀਂ ਉਹ ਕੀ ਅਜੇ ਹੋਰ ਸੋਚਣਾ ਚਾਹੁੰਦੇ ਹੋਣਗੇ ਵੀ ਪਤਾ ਨਹੀਂ ਗਲਤੀ ਤੇ ਗਲਤੀ ਕਰ ਰਹੀ ਪੰਜਾਬ ਸਰਕਾਰ ਇਹ ਤੇ ਕੋਈ ਉਹਨਾਂ ਨੂੰ ਤੇ ਜਦੋਂ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਸੀ ਉਦੋਂ ਹੀ ਇੱਥੇ ਗੌਰ ਕਰਨਾ ਚਾਹੀਦਾ ਹੈਗਾ ਤੇ ਉਹਨਾਂ ਦੀ ਜਿਹੜੀ ਪਹਿਲੀ ਕਬਨਿਟ ਦੇ ਵੇਤੀ ਜਿਹੜੀ ਉਹ ਐਨਐਸਓਨ ਤੋਂ ਹਟਾ ਕੇ ਜਿਹੜਾ ਆਪਣਾ ਉਹਦਾ ਪ੍ਰਸਿੱਧ ਬਣਦਾ ਸੀ ਸੈਂਟਰ ਗਵਰਨਮੈਂਟ ਨੂੰ ਉਹ ਜਿਹੜਾ ਹੈ ਕਮੈਂਡ ਕਰਕੇ ਭੇਜ ਦੇ ਕੇ ਇਹਨਾਂ ਦੇ ਜਿਹੜੇ ਝੂਠੇ ਕੇਸ ਪਾਏ ਗਏ ਆ ਜਾਂ ਪੋਟ ਟਾਈਮ ਜੋ ਭਲਾਤੀ ਸੀ ਤੇ ਅਸੀਂ ਵਾਪਸ ਲੈਣੇ ਆ ਤੇ ਬੜੀ ਖੁਸ਼ੀ ਹੁੰਦੀ ਲੋਕਾਂ ਨੂੰ ਕਿ ਚਲੋ ਸਰਕਾਰ ਨੇ ਅੱਗੇ ਕਈ ਫੈਸਲੇ ਇਹੋ ਜਿਹੇ ਕੀਤੇ ਆ ਜਿਹੜੇ ਉਹਨਾਂ ਨੂੰ ਵਾਪਸ ਲਿਆ ਤੇ ਇਹ ਵੀ ਲੈ ਸਕਦੇ ਸੀ ਪਰ ਸਰਕਾਰ ਪਤਾ ਨਹੀਂ ਅਜੇ ਕੀ ਸੋਚਾਂ ਸੋਚਦੀ ਅਸੀਂ ਦੇਖੋ ਹੁਣ ਚਾਹੁੰਦੇ ਆ ਕਿ ਸਾਡੇ ਪਰਿਵਾਰ ਨੂੰ ਆਗਿਆ ਦਿੱਤੀ ਜਾਵੇ ਸੌਚਕ ਸਮਾਗਰ ਦੇ ਵਿੱਚ ਸ਼ਾਮਲ ਹੋਣ ਦੀ ਤੇ ਉਹਨਾਂ ਦੇ ਪ੍ਰਸ਼ੰਸਕ ਹੋਰ ਵੀ ਆ ਉਹਨਾਂ ਨੂੰ ਵੀ ਉਥੇ ਜੇ ਉਸ ਜਗ੍ਹਾ ਤੇ ਨਹੀਂ ਨਹੀਂ ਤੇ ਚਲੋ ਗੈਲਰੀ ਦੇ ਵਿੱਚ ਹੀ ਉਹਨਾਂ ਨੂੰ ਉਹ ਬੜੇ ਲੋਕਾਂ ਦੀ ਬੜੀ ਅਸਰਤਾ ਹੈ ਵਾ ਕੇ ਉਹਨਾਂ ਨੂੰ ਮਿਲਣ ਦੀ ਦੂਰੋਂ ਵੇਖਣ ਦੀ ਵੀ ਹੈਗੀ ਆ ਤੇ ਉਹ ਕੋਈ ਉਹਨਾਂ ਦਾ ਇੰਤਜ਼ਾਮ ਇਦਾਂ ਦਾ ਕਰਨਾ ਚਾਹੀਦਾ ਸਰਕਾਰ ਨੂੰ ਵਿਚਨ ਕੇ ਜਿਹੜੇ ਉਹਨਾਂ ਨੂੰ ਨੇੜੇ ਤੱਕ ਵੇਖ ਸਕਣ ਕਿਉਂਕਿ ਲੋਕਾਂ ਦਾ ਬੜਾ ਸਾਡੇ ਨੂੰ ਅਸੀਂ ਤੇ ਉਹਨਾਂ ਨੂੰ ਫਿਰ ਵੀ ਮੁਲਾਕਾਤ ਕਰਕੇ ਮਿਲਾਉਂਦੇ ਰਹੇ ਆ ਪਰ ਲੋਕਾਂ ਨੇ ਉਹਨਾਂ ਨੂੰ 1.5 ਸਾਲ ਤੋਂ ਜਿਹੜਾ ਵਾ ਲਗਭਗ ਉਹਨਾਂ ਨੂੰ ਨਹੀਂ ਵੇਖਿਆ ਲੋਕ ਵੀ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਨੂੰ ਮਿਲੀ ਵੇਖੇ ਬਾਕੀ ਜਿਹੜੇ ਆ লোকসভা ਦੇ ਜਿਹੜੇ ਆਉਣ ਵਾਲੇ ਸੈਸ਼ਨ ਵਾਂ ਉਹਨਾਂ ਦੇ ਵਿੱਚ ਵੀ ਆਗਿਆ ਦੇਣੀ ਚਾਹੀਦੀ ਆ ਕਿ ਉਹ ਉੱਥੇ ਉਹਨਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਇਆ ਜਾਵੇ ਤਾਂ ਕਿ ਉਹ ਜਿਹੜੇ ਆ ਹਲਕਾ ਖਡੂਰ ਸਾਹਿਬ ਦੇ ਤੇ ਹੋਰ ਪੰਜਾਬ ਦੇ ਜਿਹੜੇ ਸੰਬੰਧਿਤ ਮਾਮਲੇ ਜਿਹੜੇ ਪਹਿਲਾਂ ਤੋਂ ਹੀ ਪੈਂਡੇ ਕੋ ਪਏ ਹੋ ਉਹਨਾਂ ਨੂੰ ਜਿਹੜਾ ਉੱਥੇ ਠਾ ਸਕਣ ਪੰਜਾਬ ਦੀ ਗੱਲ ਕਰ। Subscribe to One India Channel and never miss an update.